ਲਓ ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਬਾਈ ਠੀਕ ਆ ਸਾਰਿਆਂ ਦਾ? ਜਾਨਵਰ ਸਾਰਿਆਂ ਦੇ ਠੀਕ ਠਾਕ ਬਾਈ? ਲਓ ਜੀ ਬਾਈ, ਅੱਜ ਮੀਂਹ ਪੈ ਕੇ ਹਟਿਆ, ਦੇਖ ਸਕਦੇ ਤੁਸੀਂ ਆ ਪਾਣੀ ਖੜਾ। ਹੁਣ ਥੋੜ੍ਹਾ ਜਿਹਾ ਮੌਸਮ ਹੁਣ ਥੋੜ੍ਹਾ ਜਿਹਾ ਕਲੀਅਰ ਹੋਇਆ, ਜਾਣੀ ਕਿ ਧੁੱਪ ਨਿਕਲ ਗਈ, ਜਾਣੀ ਕਿ ਹੈ ਤਾਂ ਮੀਂਹ ਕਾਲੀ ਉਹ ਧੁੱਪ ਆ ਮੀਂਹ ਵਾਲੀ ਉਹ। ਮੈਨੂੰ ਲੱਗਦਾ ਵੀ ਦੁਬਾਰੇ ਹੋ ਸਕਦਾ ਮੀਂਹ, ਕਿਉਂਕਿ ਅੱਜ ਲੋਹੜੀ ਦਾ ਦਿਨ ਆ ਬਾਈ। ਸਾਰਿਆਂ ਨੂੰ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਵੀ ਸਾਰੇ ਵੀਰਾਂ ਨੂੰ ਜਿਹੜੇ ਆਪਾਂ ਨੂੰ ਦੇਖਦੇ ਭਰਾ ਆਪਣੇ। ਮੈਂ ਕਿਹਾ ਚਲੋ ਅੱਜ ਮੌਸਮ ਥੋੜ੍ਹਾ ਵਧੀਆ ਏ, ਧੁੱਪ ਜਿਹੀ ਨਿਕਲੀ ਤੀ, ਨਾਲੇ ਬੱਚੇ ਕੱਢੇ ਧੁੱਪ 'ਚ ਛੋਟੇ, ਮੈਂ ਨਾਲੇ ਆਪਣੇ ਜਿਹੜੇ ਬਾਈ ਕਬੂਤਰ ਆਪਣੇ ਉੜਨੇ ਵਾਲੇ ਆ ਉਹਨਾਂ ਦਾ ਥੋੜ੍ਹਾ ਸ਼ੌਂਕ ਕਰਾ ਦਿੰਦੇ ਹੈ ਨਾ ਵੀਰਾਂ ਨੂੰ ਆਪਣਿਆਂ ਨੂੰ। ਤਾਂ ਬਾਈ ਨਾਲ ਕਰੀ ਦੀ ਗੱਲ, ਬਾਈ ਬੈਠਾ ਇੱਧਰ, ਬਾਈ ਨਾਲ ਕਰਦੇ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਕਿਆ ਹਾਲ ਚਾਲ ਆ?
ਵਧੀਆ ਵੀਰੇ, ਠੀਕ ਠਾਕ।
ਠੀਕ ਆ।
ਹਾਂ, ਹੋਰ ਬਾਈ ਕਬੂਤਰ ਬਾਈ ਭਰਾਵਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜਿੰਨੇ ਵੀ ਆਪਾਂ ਨੂੰ ਦੇਖਦੇ ਆ ਨਾ।
ਹੋਰ
ਤੇ ਬਾਈ ਹੋਰ ਚੜ੍ਹਦੀ ਕਲਾ ਵਿੱਚ ਰਹੋ ਤੇ ਨਾਲੇ ਮੁਬਾਰਕਾਂ ਭਰਾ ਲੋਹੜੀ ਦੀਆਂ ਸਾਰਿਆਂ ਨੂੰ। ਤੇ ਆਪਾਂ ਤਾਂ ਵੀਰੇ ਅੱਜ ਧੁੱਪ ਨਿਕਲੀ ਵੀ ਤੀ ਵਧੀਆ, ਤੇ ਸੋਚਿਆ ਵੀ ਚੱਲ ਇਹਨਾਂ ਨੂੰ ਬੱਚੇ ਜਿਹੜੇ ਛੋਟੇ ਆ ਨਾ, ਇਹਨਾਂ ਨੂੰ ਧੁੱਪਾਂ 'ਚ ਲਵਾ ਦੇਵਾਂ, ਕਿਉਂਕਿ ਖੁੱਡੇ ਦੇ ਵਿੱਚ ਥੋੜ੍ਹੀ ਥੱਲੇ ਹੀ ਰਹਿੰਦੀ ਆ।
ਹੂੰ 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 ਮੀਂਹ ਕਰਕੇ ਆ ਥੋੜ੍ਹਾ ਠੰਡ ਜਿਹੀ ਹੋ ਗਈ ਤੀ, ਬਾਕੀ ਨਾਲੇ ਮੀਂਹ ਵੀ ਪੈ ਗਿਆ ਤਾਂ ਕਰਕੇ।
ਹਾਂ, ਤੇ ਇੱਕ ਹੋਰ ਤਾਂ ਨਾਲੇ ਵੀ ਜਿੱਕਣਾ ਇਹਨਾਂ ਦੇ ਪੰਜੇ 'ਚ ਨਾ ਵਿੱਚ ਗੱਠਾਂ ਜਿਹੀਆਂ ਬਣ ਜਾਂਦੀਆਂ, ਗੱਠਾਂ ਜਿਹੀਆਂ ਤੇ ਉਹਦੇ ਕਰਕੇ ਉਹ ਮੈਂ ਕਿਹਾ ਸਾਫ਼ ਜਿਹੀਆਂ ਕਰ ਦਿੰਦੇ, ਨਾਲੇ ਧੁੱਪਾਂ ਜਿਹੀ ਲੱਗ ਜੂਗੀ, ਤੁਰਨੇ ਵਿੱਚ ਆਸਾਨੀ ਰਹਿੰਦੀ ਇਹਨਾਂ ਨੂੰ, ਥੋੜ੍ਹੇ ਸਾਫ਼ ਜਿਹੇ ਹੋ ਜੂਗੇ ਪਰ
ਹੂੰ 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 ਠੀਕ ਆ। ਹਾਂ, ਤੁਹਾਨੂੰ ਬਾਈ ਸ਼ੌਂਕ ਕਰਾਉਂਦੇ ਨਾਲੇ ਆਪਣੇ ਜਿਹੜੇ ਉੜਨੇ ਵਾਲੇ ਕਬੂਤਰ ਆ ਜਿਹੜੇ ਵਿੱਚ ਦੂਏ ਵੀ ਆ, ਤੁਹਾਨੂੰ ਸ਼ੌਂਕ ਕਰਾਉਂਦੇ ਉਹਨਾਂ ਦਾ ਹਨਾ।
ਨਾਲੇ ਆਪਣੇ ਭਰਾ ਕਬੂਤਰ ਦਿਖਾ ਦਿੰਦੇ। ਉਸ ਜਿਹੜੇ ਨਵੇਂ ਬੱਚੇ ਤੇ ਹੁਣ ਤਾਂ ਫਿਲਹਾਲ ਤਾਂ ਇਹੀ ਕਢਾਇਆ ਕੱਢਿਆ ਜੀ ਚਾਰ ਪੰਜ।
ਆ ਪੰਜ ਕੁ ਬੱਚੇ ਆ ਛੋੜੇ ਬਾਈ ਹੁਣ ਜਿਹੜੇ ਨਿਕਲੇ ਵੇ ਤੇ ਆਪਾਂ ਚਲੋ ਕਿਹਾ ਇਹਨਾਂ ਨੂੰ ਪਾਲ ਲੂੰਗੇ, ਬਾਕੀ ਤਾਂ ਜੋੜੇ ਟੁੱਟੇ ਵੇ ਹੀ ਸਮਝੋ ਹੁਣ।
ਚਾਰ ਪੰਜ ਆਂਡੇ ਹਲੇ।
ਹੁਣ ਨਹੀਂ ਬੱਚੇ ਲੈਣੇ ਹੈਗੇ ਜ਼ਿਆਦੇ, ਪੰਜ ਚਾਰ ਆਂਡੇ ਵੀ ਪਏ ਆ ਮਤਲਬ ਜਿਹਨਾਂ ਨੇ ਦਿੱਤੇ ਵੇ, ਚਲੋ ਦੇਖ ਲਾਂਗੇ।
ਉਹਨਾਂ ਦੀ ਤਾਂ ਉਮੀਦ ਚਲੋ ਆਹੀ ਹੁੰਦੀ ਆ ਵੀ ਚਲੋ ਜੇ ਦੋ ਚ ਇੱਕ ਬਚੇ ਜਾਊਗਾ, ਕਿਉਂਕਿ ਠੰਡ ਜ਼ਿਆਦਾ ਹੁੰਦੀ ਆ।
ਹੂੰ ਹੂੰ
ਇੰਨੇ ਆਪਾਂ ਨੇ ਕੋਈ ਜੋ ਜ਼ਿਆਦਾ ਕਢਾਏ ਵੀ ਨਹੀਂ ਹੈਗੇ, ਜੋ ਹੈਗਾ ਸਾਹਮਣੇ ਤੁਹਾਡੇ ਤੇ ਬਹੁਤੇ ਆਪਣੇ ਪਾਸ ਉਨੇ ਕੁ ਰੱਖ ਜਿੰਨੇ ਕਢਾ ਸਕੀਏ।
ਹੂੰ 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 ਹੂੰ
ਹਾਂ, ਪਿਛਲੇ ਸੀਜ਼ਨ ਦੇ ਵੀ ਹੈਗੇ ਆ ਹਲਤ ਨਾਲ ਬੜੇ ਜਿਹੜੇ।
ਹੂੰ ਆਹੋ, ਜਿਹੜੇ ਮਤਲਬ ਕਬੂਤਰ ਕਬੂਤਰੀਆਂ ਬਣ ਗਏ ਹੁਣ।
ਹੂੰ
ਬਾਕੀ ਆ ਚਾਰ ਬੱਚੇ ਬੈਠੇ ਆ ਜਿਹੜੇ ਛੋਟੇ ਆ ਹਲੇ, ਇਹ ਛੋਟੇ ਆ ਬਾਈ ਬੱਚੇ ਇਹ, ਯਾਨੀ ਕਿ ਨਿਕਲੇ ਵੇ ਤੇ ਚਲੋ ਪਲ ਜਾਣਗੇ, ਕੋਈ ਚੱਕਰ ਨਹੀਂ। ਬਾਕੀ ਤੁਹਾਨੂੰ ਕਰਾਉਂਦੇ ਬਾਈ ਸ਼ੌਂਕ ਹੋਣਾ ਨਾ ਕਬੂਤਰ ਦਾ, ਚਿੱਟੀਆਂ ਦਾ ਹੈ।
ਚਿੱਟੀਆਂ ਦਾ ਕਬੂਤਰ, ਕਾਲਾ ਚੀਨਾ, ਪੂੰਛ ਵਿੱਚ ਬਾਰਾ ਤੇ ਪੈਰ ਆ ਇਹਦੇ ਬਰਕਤ ਪੈਰ ਆ ਕਬੂਤਰ ਆ।
ਹਾਂ, ਨਾਲ ਜੁੜੇ ਵੇ ਨਾ।
ਹਾਂ, ਆ ਲੈ
ਠੀਕ ਆ। ਇਹ ਪੰਜੇ।
ਪੰਜੇ ਪਤਲੇ ਪਤਲੇ ਪੰਜੇ ਕਬੂਤਰ ਛੋਟੇ ਜਿਹੇ ਕੱਦ ਦਾ, ਲੰਬਾ ਲੰਜਾ ਬਥੇਰਾ।
ਹੂੰ ਇਹ ਕੱਟ ਕੱਟ ਕਰਿਆ ਵਾ ਬਾਈ, ਇਹ ਕੈਂਚੀ ਲੱਗੇ ਵੇ।
ਹਾਂ ਵੀਰੇ, ਕਾਂਚੀ ਆ ਇਹਦਾ ਕਬੂਤਰ ਯਾਨੀ
ਇਹਦੇ ਪੂੰਛ ਵਾਲੇ ਫੰਗ ਦਿਖਾਇਓ ਮਾੜੇ ਜਿਹੇ, ਪੂੰਛ ਵਾਲੇ ਕਿੰਨੇ?
ਹੈਂ ਪੂੰਛ ਆ ਲੈ, ਚਿੱਟੇ ਵੀ ਆ, ਕਾਲੇ ਵੀ ਆ।
ਇਹ ਕਾਲੇ ਫੰਗ ਆ ਨਾ ਪੂੰਛ 'ਚ। ਹੂੰ ਇਹ ਜੋੜਿਆਂ ਨੂੰ ਲਾਇਆ ਹੋਇਆ ਵੈਸੇ ਬਾਈ ਅਸੀਂ ਇਹ।
ਇਹ ਤਾਂ ਜੋੜੇ ਰੋਕੇ ਵੇ ਤਾਂ ਇਹ ਤਾਂ ਮੈਂ ਉਹ ਕੱਢਤਾ, ਧੁੱਪ ਲੱਗ ਜੂਗੀ ਮੈਂ ਕਿਹਾ ਵਿੱਚ।
ਇਹ ਯਾਨੀ ਕਿ ਰੋਕ ਲਏ ਤੇ।
ਤੇ ਬਾਕੀ ਜਿਹੜੇ ਉੜਦੇ ਵਾਲੇ ਕਬੂਤਰ ਆ ਉਹ ਤਾਂ ਵਿੱਚ ਆ, ਬਾਕੀ ਆ ਬੱਚੇ ਹੈਗੇ ਆ ਬਸ ਉੜਦੇ ਨੂੰ। ਮੈਂ ਕਿਹਾ ਚੱਲ ਆਏ ਆ ਨਾ ਫਿਰ ਸਾਫ਼ ਜੇ ਘਰੇ ਦੇ ਪੰਜੇ ਇਹਨਾਂ ਦੇ, ਉਹ ਗਿੱਠਾਂ ਜਿਹੀਆਂ ਸਫਾਈ ਜੀ ਕਰੂੰਗੇ, ਮੈਂ ਕਿਹਾ ਵਧੀਆ ਰਹੂਗੇ।
ਅੱਛਾ। ਨਾਲੇ ਚੱਲ ਧੁੱਪ ਲੱਗ ਜਾਂਦੀ ਆ ਬਹਾਨੇ ਨਾਲ ਬੈਠੇ ਤੇ।
ਹਾਂ, ਤੇ ਆਹ ਇਹਦਾ ਹੀ ਭਰਾ ਏ ਆਹ ਵੀ ਜਿਹੜਾ ਮੈਂ ਹੁਣ ਦਿਖਾਇਆ ਤਾ ਨਾ, ਇਹ ਵੀ ਇਹਦਾ ਹੀ ਭਰਾ।
ਕਾਲਾ ਚੀਨਾ ਹੈ।
ਹਾਂ, ਇਹ ਵੀ ਇਹ ਜਾਣੀ ਕਿ ਗੋਲਾ, ਇਹ ਪੈਰ ਦੇ ਸਾਫ਼ ਆ ਬਿਲਕੁਲ।
ਅੱਛਾ, ਇਹ ਉਹਦਾ ਭਰਾ ਹੈ।
ਇਹਦੇ ਗੋਲਾ ਉਰੇ ਆ, ਚਿੱਟੀਆਂ ਦਾ ਇਹ ਵੀ। ਇਹ ਬਾਈ ਉੱਡਿਆ ਹੋਇਆ ਇਹ ਸੀਜ਼ਨ, ਵਧੀਆ ਉੱਡਿਆ ਹੋਇਆ ਕਬੂਤਰ ਇਹ।
ਅੱਛਾ, ਚਿੱਟੀਆਂ ਅੱਖਾਂ ਦਾ ਹੈ। ਦੂਆ ਪੰਜਾ ਦਿਖਾ, ਦੂਆ ਉਹ ਦਿਖਾਇਓ ਖੋਲ ਕੇ, ਪੱਲਾ ਖੋਲ ਕੇ ਦਿਖਾਇਓ ਦੂਆ।
ਹੂੰ
ਇਹਨੂੰ ਰੰਗ ਵੀ ਲਾਇਆ ਵਾ ਤਾਂ ਆਪਾਂ ਨੇ, ਸਾਦਾ ਵੱਜਿਆ, ਡੰਡਾ ਮਾਰਿਆ ਹੋਇਆ ਇਹਦੇ।
ਰੰਗ ਹਾਂ ਹਰਾ ਲੱਗਿਆ ਵਾ, ਡੰਡਾ ਵੱਜਿਆ ਵਾ। ਇਹ ਛੱਡ ਲੂੰਗੇ ਆਪਾਂ।
ਠੀਕ ਆ।
ਹਾਂ, ਇਹ ਹੋ ਗਈ ਆਪਣੇ ਯਾਰ ਦੋਸਤ ਨਾਲ ਗੱਲਬਾਤ ਆਪਣੀ, ਹਨਾ। ਉਹ ਕਹਿੰਦਾ ਕੋਈ ਨਾ, ਇੱਕ ਇੱਕ ਛੱਡ ਲਈ, ਇੱਕ ਰੱਖ ਲੈ ਕਹਿੰਦਾ।
ਆਹੋ ਚੱਲ ਇੱਕ ਬੱਚਿਆਂ ਨੂੰ ਵੀ ਹੈਗਾ ਗਾਹਾਂ।
ਤੇ ਜਿਹੜਾ ਆਪਾਂ ਨੇ ਕਬੂਤਰ ਸ਼ਾਇਦ ਕੀ ਖੈਰਾਬਾਦ ਛੱਡਿਆ ਤਾਂ ਆਪਣਾ, ਉਹ ਖੈਰਾ ਬੱਚਾ ਤਾਂ ਲਾਲ ਸੀ ਨਾ ਫਿਲਹਾਲ, ਜਾਂ ਲਾਲ ਸਿਰਾ ਦਾ ਇਹ।
ਹਾਂ, ਸਾਰਾ ਹੀ ਲਾਲ ਜਿਹਾ ਕਰਿਆ ਪਤਾ ਹੈ ਜ਼ਿਆਦਾ।
ਹਾਂ, ਇਹਦੇ ਆ ਲਾਲ ਕੱਛਾਂ ਤੇ ਉਸ ਟਾਈਮ ਵੀਡੀਓ 'ਚ ਵੀ ਆਪਣੇ ਉਹ।
ਕੱਛਾਂ ਲਾਲ ਤੀਆਂ ਇਹਦੀਆਂ।
ਉਹ ਖੜ ਜਾ।
ਇਹ ਕੱਟ ਕਰਤਾ ਤਾ ਹੈ।
ਹਾਂ, ਕੈਂਚੀ ਲਾ ਦਿੱਤੀ ਯਾਰ, ਫਿਰ ਉੱਡ ਜਾਂਦੇ ਨਾ ਪਿੱਛੇ ਤੇ ਕਈ ਵਾਰ। ਕਿਆ ਗੱਲ ਹੈ, ਖੜ ਜਾ,
ਠੀਕ ਆ, ਦਿਖਾਇਓ ਮਾੜਾ ਜਿਹਾ ਇਹਦਾ।
ਲੌਕੇ ਪਾਉਣਾ ਪੈਣਾ ਇਹਦੇ ਪੰਜਾਂ ਨੂੰ।
ਇਹਦਾ ਕੱਟ ਕਰਿਆ ਵਾ, ਰਹਿਣ ਦੋ ਪੱਲੇ ਤੇ ਦਿਖਾਉਣ ਨੂੰ, ਕੱਟ ਤਾਂ ਕਰਿਆ ਵਾ ਆਪਾਂ।
ਉਹਨੇ ਰੰਗ ਦਿਖਾਉਂਦਾ ਵੀ ਆਹ ਅਗਲਾ ਯਕੀਨ ਨਹੀਂ ਮੰਨਦਾ, ਕਈ ਵਾਰ ਬੰਦੇ ਕਹਿੰਦੇ ਨੇ ਗੱਪ ਮਾਰਦਾ, ਇਹ ਵੀ ਚੱਕਰ ਪੈ ਜਾਂਦਾ।
ਉਹ ਜਿਹੜਾ ਹਾਂ ਕੱਛਾਂ 'ਚ ਲਾਲ ਰੰਗ ਲੱਗਿਆ ਵਾ ਤਾਂ।
ਆਹ ਤੇ ਪੱਟੀਆਂ ਲਾਲ ਵੀਡੀਓ 'ਚ ਵੀ ਆ। ਵਧੀਆ ਉੱਡਿਆ ਤਾ ਬਾਈ, 6 ਵਜੇ ਤੱਕ ਉੱਡਿਆ ਤਾ ਉੱਥੇ, ਤੇ ਜਾਣੀ ਕਿ ਬੈਠ ਗਿਆ ਤਾ 15 ਕੁ ਮਿੰਟ ਪਹਿਲਾਂ ਬਹਿ ਗਿਆ ਤਾ।
ਵੀਡੀਓ।
ਹੋਰ ਵੀ ਕਈ ਕਬੂਤਰ ਤੇ ਵਿੱਚ ਬੈਠ ਕੇ ਤੇ ਪਹਿਲਾਂ।
ਇਹ ਵੀ ਚਿੱਟੀਆਂ ਅੱਖਾਂ ਦਾ ਬਈ ਇਹ।
ਹਾਂ,
ਅੱਖਾਂ ਦੇਖੋ ਕਬੂਤਰ ਦੀ। ਇਹ ਲਾਲ ਚੀਨਾ ਤਾਂ ਉਸ ਟਾਈਮ ਆ, ਹੁਣ ਲਾਲ ਲਾਲ ਜਿਹੇ ਗੁੱਲ ਰਹਿ ਗਏ ਇਹਦੇ।
ਨੋਕ
ਹਾਂ, ਸੋਹਣਾ ਬਾਈ ਕਬੂਤਰ।
ਹਾਂ, ਇਹਦੇ ਪੰਜੇ ਆ, ਨੋਕ ਵਰਗੀ ਪੰਜੇ ਸਾਫ ਲਾਲ ਚ।
ਵਧੀਆ ਉੜਿਆ ਤਾਂ ਕਬੂਤਰ ਇਹ 6 ਕੁ ਵਜੇ ਤੱਕ। ਯਾਨੀ ਕਿ ਫਿਰ ਉਹ 6:30 ਵਜੇ 15-20 ਮਿੰਟ ਬਾਅਦ ਬਾਜੀ ਸਾਂਝੀ ਹੋਈ ਤੀ ਉੱਥੇ।
ਤੇ ਵਧੀਆ ਉੜਿਆ ਕਬੂਤਰ, ਕਿਉਂਕਿ ਬਾਈ ਪਤਾ ਕਿੱਦਾਂ ਹੈ, ਜਿਹੜੇ ਘਰੇ ਉਡਾਏ ਵੇ, ਬਾਜੀ ਦੀ ਗੱਲ ਨਹੀਂ, ਬਾਜੀ ਤਾਂ ਇੱਕੋ ਛੱਡਿਆ ਤਾਂ ਜਿਹਨੇ ਵਧੀਆ ਰਿਕਾਰਡ ਦਿੱਤਾ ਹਨਾ।
ਮਤਲਬ ਅਸੀਂ ਬਾਈ ਘਰਾਂ ਵੀ ਉਡਾਏ ਤੇ।
ਬਾਜੀ ਵਿੱਚ ਇੱਕੋ 6 ਵਜੇ ਬੈਠਾ ਤਾ, ਤੇ ਇਹ ਜਿਹੜੇ ਤੇ ਮੰਨ ਲਓ ਵੀ ਉਹ ਦਿਨਾਂ ਵਿੱਚ ਨਾ ਯਾਰ ਫਿਰ ਟਾਈਮ ਆ ਗਿਆ ਤਾਂ ਮਤਲਬ ਉਹ ਉਹਦੇ ਵਾਲਾ ਦੂਸਰਾ ਵਾਲਾ, ਠੀਕ ਆ ਨਾ। ਤੇ ਉਹਨਾਂ ਦਿਨਾਂ ਵਿੱਚ ਆ ਤਾਂ ਵੀਰੇ ਡੇਢ ਦੋ ਡੇਢ ਦਿਨੇ ਉੱਡ ਗਿਆ ਤਾ, ਮੀਂਹ ਆ ਗਿਆ ਤਾ। ਆਹ ਤਾਂ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦਿਖਾਇਆ।
ਅਸੀਂ ਘਰਾਂ ਉਡਾਇਆ ਤਾ ਬਾਈ, ਉੱਦਾਂ ਅਸੀਂ ਛੱਡਿਆ ਨਹੀਂ ਹੈਗਾ, ਐਵੇਂ ਤੁਹਾਨੂੰ ਕਹੀਏ, ਇਹ ਅਸੀਂ ਘਰੇ ਉਡਾਏ ਆ।
ਇਹ ਜੱਟ ਆ, ਉਡਾਵਾ ਬਹੁਤ ਆ ਘਰੇ, ਜਾਣੀ ਕਿ ਕਰ ਗਿਆ ਦਾ ਟਾਈਮ ਇਹ।
ਉਹ ਬਾਜੀ ਛੱਡਿਆ ਜਿਹੜਾ ਤੇ ਪਹਿਲਾਂ ਦਿਖਾਇਆ ਤੁਹਾਨੂੰ ਕਬੂਤਰ, ਉਹ ਆਪਾਂ ਨੇ ਬਾਜੀ ਵੀ ਛੱਡਿਆ ਤਾ ਖੈਰਾਬਾਦ, ਉਹ ਯਾਨੀ ਕਿ 6 ਵਜੇ ਬੈਠਿਆ ਤਾ ਉਹ।
ਉਸ ਟਾਈਮ ਇਹਦੇ ਰੰਗ ਉੱਤਰ ਗਿਆ ਫਿਲਹਾਲ ਇਹਦੇ ਉਸ ਟਾਈਮ।
ਇਹ ਜਦ ਪੱਠੇ ਤੇ ਉਸ ਟਾਈਮ ਜਦ ਅਸੀਂ ਨਵੇਂ ਪੱਠੇ ਹੀ ਤੇ।
ਹਾਂ, ਜਦ ਨਵੇਂ ਪੱਠੇ ਦੇ ਤੇ ਹੁਣ ਤਾਂ ਫਿਲਹਾਲ ਇਹ ਬੜੇ ਹੋ ਗਏ, ਇਹਦੇ ਗੁੱਲ ਜਾਏ।
ਹੁਣ ਤਾਂ ਬੜੇ ਹਾਂ ਕਬੂਤਰ ਕਬੂਤਰੀਆਂ ਬਣ ਗਏ ਬਾਈ ਇਹ।
ਹਾਂ,
ਪੰਜੇ ਦਿਖਾਇਓ ਇਹਦੇ। ਇਹ ਹੁਣ ਬਾਈ ਆਪਾਂ ਛੱਡਾਂਗੇ ਐਤਕੀ ਇਹਨਾਂ ਨੂੰ, ਐਤਕੀ ਛੱਡ ਲੈਣੇ ਆਪਾਂ ਨੇ ਇਹ।
ਪੰਜੇ ਦਾ ਨੋਕ ਸਾਫ ਆ।
ਪੱਲੇ ਐਨ ਦਿਖਾਇਆ ਕਰੋ ਬਾਈ ਚੰਗੀ ਤਰ੍ਹਾਂ, ਐਨ ਬੰਦੇ ਕਈ ਕਹਿਣ ਲੱਗ ਜਾਂਦੇ ਵੀ ਦਿਖਾਉਂਦੇ ਨਹੀਂ ਚੰਗੀ ਤਰ੍ਹਾਂ, ਐਨ ਜਿੱਦਾਂ ਐਨ ਪੂਰਾ ਤਰ੍ਹਾਂ।
ਹੂੰ।
ਕਈ ਵੀਰ ਵਿਚਾਰੇ ਆਪਣੇ ਕਹਿਣ ਲੱਗ ਜਾਂਦੇ ਵੀ ਬਾਈ ਤੁਸੀਂ ਪੂਰੀ ਤਰ੍ਹਾਂ ਸ਼ੌਂਕ ਨਹੀਂ ਕਰਾਉਂਦੇ ਐਨ ਪੱਲਿਆਂ ਦਾ, ਪੰਜਿਆਂ ਦਾ, ਹੈ ਨਾ, ਜੋ ਵੀ ਹੈ। ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਜਿੱਦਾਂ ਵੀ ਆਪਾਂ ਹੋਇਆ ਕੋਸ਼ਿਸ਼ ਤਾਂ ਵਧੀਆ ਹੀ ਬਣਾ ਕੇ ਦਿਖਾਏ ਕਰਾਂਗੇ। ਇਹ ਮਤਲਬ ਘਰਾਂ ਉਡਾਏ ਵੇ ਆਪਾਂ ਨੇ ਇਹ। ਹੁਣ ਐਤਕੀ ਬਾਈ ਛੱਡ ਕੇ ਦੇਖ ਲੈਣੇ ਆਪਾਂ ਨੇ, ਇਸ ਸੀਜ਼ਨ 'ਚ ਛੱਡ ਕੇ ਦੇਖਾਂਗੇ ਆਪਾਂ ਨੂੰ ਇਹਨਾਂ ਨੂੰ।
ਇਹ ਕੱਢਿਆ ਤਾਂ ਆਪਣੇ ਕੋਲ ਨੀਲੀ ਕਬੂਤਰੀ ਆ, ਲਾਲ ਸਿਰਾ ਕਬੂਤਰ ਆ।
ਅੱਛਾ, ਨੀਲੀ ਨਾਲ।
ਹਾਂ, ਇਹ ਨੀਲੀ ਕਬੂਤਰੀ ਸੀ, ਨੀਲੀ ਕਬੂਤਰੀ, ਹਰੀਆਂ ਅੱਖਾਂ ਦੀਆਂ ਉਹਦੀਆਂ, ਤੇ ਇਹਨਾਂ ਨੇ ਚਿੱਟੀਆਂ ਦਾ ਬੱਚਾ ਕੱਢਿਆ।
ਠੀਕ ਆ। ਕਾਲੀ ਨੋਕ ਆ ਇਹਦੀ, ਹੈ ਨਾ?
ਹਾਂ, ਇਹ ਹਜੇ ਇੱਕ ਵਾਰ ਨਹੀਂ ਉਡਾਇਆ ਹੈਗਾ, ਹਜੇ ਵਿੱਚੇ ਖੁੱਡੇ ਤੇ ਜੱਦਾ ਕੱਢਿਆ ਨਾ।
ਠੀਕ ਆ। ਹਾਂ, ਠੀਕ ਆ।
ਹਾਂ, ਤੇ ਇਹਦਾ ਬਾਪ ਚਿੱਟੀਆਂ ਦਾ ਇਹ। ਜਿਹੜਾ ਤੁਹਾਨੂੰ ਮੈਂ ਪਹਿਲਾਂ ਕਬੂਤਰ ਦਿਖਾਇਆ ਬੱਕ ਤੇ ਪੈਰਾ, ਇਹ ਉਹ ਬਲੱਡ ਦੇ ਵਿੱਚ ਮਿਕਸ ਆ, ਇਹ ਨੀਲੀ ਕਬੂਤਰੀ ਆ, ਉਹਨਾਂ ਵਿੱਚੋਂ ਹੀ ਮਿਕਸ ਕਰਾਇਆ ਹੋਇਆ।
ਪੱਲੇ ਦਿਖਾਇਓ ਇਹਦੇ ਮਾੜੇ ਜਿਹੇ ਖੋਲ ਕੇ। ਅੱਛਾ, ਠੀਕ ਆ।
ਹਾਂ।
ਇਹ ਕੱਟ ਤਾਂ ਨਹੀਂ ਕਰਿਆ ਵਾ?
ਹੈਂ?
ਕੱਟ ਕਰਿਆ ਵਾ ਇਹ?
ਨਹੀਂ ਨਹੀਂ ਨਹੀਂ, ਇਹ ਨਹੀਂ, ਇਹਦਾ ਪੱਠਾ ਤਾਂ ਹੁਣ ਦਾ ਇਹਦੇ ਪਰ ਆ ਰਹੇ ਆ, ਸਮਾਂ ਉੱਪਰਲੀ ਕਰਨੀ, ਝਾੜ ਗਿਆ, ਵਿੱਚੇ ਬੈਠਾ ਝਾੜ ਗਿਆ, ਪਰ ਇਹ ਹੁਣ ਗਰਮੀ 'ਚ ਕੱਢਿਆ ਜਾਊਗਾ।
ਦਿਖਾਇਓ ਮਾੜਾ ਜਿਹਾ। ਠੀਕ ਆ। ਠੀਕ ਆ, ਠੀਕ ਆ, ਠੀਕ।
ਹਾਂ, ਸਾਂਭ ਕੇ ਰੱਖਣੇ ਆ ਵੀ ਹਲੇ ਇਹ ਉਹ ਮੌਕੇ 'ਤੇ ਫਿਰ ਆਪਾਂ ਨੂੰ ਦਿੱਕਤਬਾਜ਼ੀ ਨਾ ਹੋਵੇ। ਹੁਣ ਛਤਰੀਆਂ ਤੇ ਬਾਈ ਜਿਹੜੇ ਛੋਟੇ ਬੱਚੇ ਆ ਆਪਣੇ ਆ ਬੈਠੇ ਆ, ਇਹ ਮੈਂ ਛੋਟਿਆਂ ਨੂੰ ਛਤਰੀ ਤੇ ਇਸ ਕਰਕੇ ਕੱਢਿਆ ਕਿਉਂਕਿ ਨਾ ਵੀਰ ਜਦੋਂ ਨਾ ਇਹ ਬੱਚੇ ਮਤਲਬ ਉੱਡਣ ਲਾਇਕ ਹੁੰਦੇ, ਇੰਨੇ ਪੱਕੇ ਹੋ ਜਾਂਦੇ ਛਤਰੀ ਤੇ, ਜਿੱਦਾਂ ਕਿ ਇਹ ਆਪਾਂ ਨੂੰ ਬਾਜੀ ਦੇ ਵਿੱਚ ਫਿਰ ਆਪਾਂ ਜੇ ਛੱਡਦੇ ਨਾ ਕਬੂਤਰ, ਉੱਥੇ ਵੀ ਆਪਾਂ ਟਾਈਮ ਨਹੀਂ ਬਹੁਤਾ ਖਰਾਬ ਕਰਦੇ, ਤੇ ਆਪਾਂ ਉਹਨਾਂ ਨੂੰ ਟਾਈਮ ਕੇ ਲਾ ਕੇ ਛੇਤੀ ਲਿਆਉਂਦੇ ਆ। ਤੇ ਬਾਕੀ ਆ ਨੰਬਰ 2 ਤੇ ਗੱਲ ਆ, ਕਬੂਤਰ ਹੈਰਾਨਬਾਜ਼ੀ ਨਹੀਂ ਕਰਦਾ ਬੰਦੇ ਨੂੰ, ਹਨਾ, ਉਹਦੇ ਪੱਕੇ ਲੱਗੇ ਹੁੰਦੇ, ਜਿੱਕਣਾ ਕਹਿੰਦੇ ਨੇ ਬੜਾ ਪੱਕਾ ਲੱਗਿਆ ਛਤਰੀ ਤੇ, ਇਹ ਕਾਰਨ ਆ ਛੋਟੇ ਬੱਚੇ ਨੂੰ ਲਾਓ ਛਤਰੀ ਪਰ, ਜਿੱਦਾਂ ਕਿ ਉਹਦੇ ਪਰ ਪੁਰ ਆ ਗਏ।
ਇਹ ਤਾਂ ਹੈ।
ਤੇ ਇਹਦਾ ਵੀ ਬਾਈ ਰਿਕਾਰਡ ਬਹੁਤ ਵਧੀਆ ਰਿਹਾ।
ਸਹੀ ਹੈ।
ਇਹ ਵੀਰੇ ਦਵਾਜ ਨੀਲੀ ਡੱਬੀ ਕਬੂਤਰੀ ਦੀ ਆਪਣੇ ਕੋਲ, ਨੀਲੀ ਡੱਬੀ ਦਵਾਜ ਕਬੂਤਰੀ, ਤੇ ਕਬੂਤਰ ਹੈਗਾ ਤਾਂ ਖੱਟੀਆਂ ਦਾ ਜਰਦਾ, ਠੀਕ ਆ। ਤੇ ਉਹ ਕਬੂਤਰਾਂ ਦਾ ਵੀਰੇ ਬੱਚੇ ਨਿਕਲੇ ਤੇ ਦੋ ਇਹ, ਕਿਉਂਕਿ ਉਹਨੇ ਡੱਬਾ ਦਾ ਮੈਂ ਸੋਚ ਰਿਹਾ ਵੀ ਇਹ ਡੱਬਾ ਕੱਢੂਗੀ ਹਨਾ, ਜਾਂ ਕੋਈ ਹੋਰ ਰੰਗ ਕੱਢੂਗੀ ਲਾਲ ਹੋ ਜਾਊਗਾ, ਤੇ ਫਿਰ ਉਹਨੇ ਬੱਗੇ ਕੱਢੇ ਦੋਹੇ ਛਾਖੇ ਨੇ।
ਪੱਲੇ ਖੋਲ ਕੇ ਦਿਖਾਇਓ। ਅੱਛਾ।
ਤੇ ਵੀਰੇ ਤੇ ਮੈਂ ਕਰੇ ਤੇ ਝਾਲਰਾਂ ਕਰੀਆਂ ਵੀ ਤੀਆਂ ਸੀ, ਜਿੱਥੇ ਰੰਗ ਥੋੜਾ ਜਿਹਾ ਲੱਗਿਆ ਹੋਇਆ ਇਹਦੇ ਪੱਲੇ ਦਾ, ਇਹਦੇ ਵਧੀਆ ਵਧੀਆ ਇਹਦੇ। ਤੇ ਉੱਡਿਆ ਬਹੁਤ ਆ ਵੀਰੇ 3 ਵਜੇ ਤੱਕ, ਇਹ ਜਾਣੀ ਕਿ ਗਰਮੀ 'ਚ ਉੱਡ ਗਿਆ ਤਾਂ ਇਹ।
ਦਿਖਾਇਓ, ਦੂਆ ਵੀ ਦਿਖਾਇਓ ਪੱਲਾ। ਅੱਛਾ।
ਇਹ ਉਹ ਟਾਈਮ ਵਿੱਚ ਇਹ ਪਰ ਝਾੜ ਗਿਆ ਫਿਰ, ਪੰਨੇ ਦੇਖ ਕਿੰਨੇ ਗੁੰਦਵੇਂ ਪੱਲੇ ਆ, ਜਮਾਂ ਹੀ ਗਾਇਬ ਨਹੀਂ ਹੈਗਾ। ਤੇ ਉਹ ਜਿਹੜੀ ਦਵਾਜ ਕਬੂਤਰੀ ਤੀ ਉਹਦਾ ਰਿਕਾਰਡ ਕਿਆ ਤਾਂ ਉਹ ਪੂਰਾ ਦਿਨੇ ਫਿਰੀ ਜਾਂਦੀ ਤੀ ਵੀਰੇ।
ਅੱਛਾ।
ਹਾਂ, ਜਿੱਦਾਂ ਕਿ ਐਦਾਂ ਨਹੀਂ ਕਹਿੰਦਾ ਮੈਂ ਵੀ ਲੋ ਵਾਲੇ ਦਿਨਾਂ ਦੇ ਵਿੱਚ ਨਹੀਂ ਕਹਿੰਦਾ, ਇਹ ਥੋੜਾ ਜਿਹਾ ਜਿੱਕਣਾ ਉਹ ਤੇ ਪਹਿਲਾਂ ਦੀ ਗੱਲ ਹੁੰਦੀ ਹੈ ਨਾ, ਉਹਨਾਂ ਦਿਨਾਂ ਮੈਂ ਪੂਰਾ ਦਿਨੇ ਕਰੀ ਜਾਂਦੀ ਤੀ ਘਰ।
ਬਾਕੀ ਤਾਂ ਬਾਈ ਆਏ ਆ, ਹੁਣ ਆਪਾਂ ਐਤਕੀ ਛੱਡਣੇ ਆ ਇਹ, ਛੱਡ ਕੇ ਦੇਖ ਲਾਂਗੇ, ਕਿਉਂਕਿ ਉਸ ਟਾਈਮ ਤਾਂ ਕਬੂਤਰੇ ਬੱਚੇ ਤੇ ਪੱਠੇ ਹੀ ਤੇ ਮੇਰੇ ਖਿਆਲ ਮੈਂ ਛੱਡ ਵੀ ਨਹੀਂ ਹੋਏ ਸਾਤੇ।
ਹਾਂ, ਪੋਟਾ ਪੂਰਾ ਕਿੱਡਾ ਪੋਟਾ ਬਾਹਰ ਜਾਣਾ ਇਹ।
ਹੁਣ ਤਾਂ ਕਬੂਤਰ ਕਬੂਤਰੀਆਂ ਬਣ ਗਏ ਐਨ, ਹੁਣ ਇਸ ਵਾਲੇ ਸੀਜ਼ਨ 'ਚ ਛੱਡਣੇ ਆ ਆਪਾਂ ਨੇ ਇਹ।
ਆ ਲੈ ਪੂਰਾ ਬਹੁਤ ਸੋਹਣਾ ਪੱਕਾ ਬੜਾ ਪੱਲਾ ਬਹੁਤ ਬਹੁਤ ਸ਼ਾਨਦਾਰ ਬੜਾ ਕਬੂਤਰ ਦਾ ਇਹਦਾ।
ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਤਾਂ ਆਪਣੇ ਕਬੂਤਰਾਂ ਦੇ, ਹਨਾ।
ਲਾਲ ਸਿਰਿਆਂ ਚੋਂ ਆ। ਤੇ ਘਰੇ ਤਾਂ ਵੀਰੇ ਇਹਦੀ ਉਡਾਈ ਤਾਂ ਮਤਲਬ ਵੀ ਘੱਟ ਕਰ ਲੈਂਦੇ ਆਪਾਂ, ਉਡਾਈ ਉਨੀ ਕੁ ਕਰਾਈ ਦੀ ਘਰ ਜਿੰਨੀ ਕੁ ਕਿ ਲੋੜ ਹੁੰਦੀ ਆ ਨਾ, ਜ਼ਿਆਦਾ ਘਰੇ ਨਹੀਂ ਮਚਾਈ ਦੇ।
ਅੱਖ ਦਿਖਾਇਓ ਇਹਦੀ।
ਤੇ ਬੱਬੇ kabootar ਹਿੱਲਦੇ ਨਹੀਂ ਬਾਹਰ ਤੇ ਜਮਾਂ ਵੀ। ਇਹ ਦੇਖ ਕਿੱਦਾਂ ਸਿਰ ਪਰ ਨੂੰ ਖੜਾ ਹੈ ਨਾ, ਠੀਕ ਆ।
ਖੱਟੀਆਂ ਜਿਹੀਆਂ ਅੱਖਾਂ ਨਾ, ਗੁਲੀਆਂ ਜਿਹੀਆਂ।
ਹੈਂ, ਇਹ ਜਿਹੜਾ ਇਹਨਾਂ ਦਾ ਪਿਓ ਉਹਦੇ ਹਰੀ ਹਰੀ ਝਲਕ ਵੱਜਦੀ ਅੱਖਾਂ ਦੇ ਵਿੱਚ ਖੁਈਆਂ 'ਚ।
ਦੇਖ ਲਓ ਬਾਈ, ਕਰ ਲਓ ਸ਼ੌਂਕ। ਪੱਲੇ ਦਿਖਾਇਓ ਇਹਦੇ।
ਹੈਂ, ਪੱਲੇ ਦਿਖਾ, ਪੱਲੇ ਇਹਦੇ ਵੀ ਗੁੰਦਵੇਂ ਪੂਰੇ, ਗੈਬ ਜਮਾ ਨਹੀਂ ਹੈਗਾ।
ਪੱਲੇ।
ਇਹ ਵਧੀਆ ਬਲੱਡ ਚੋਂ ਜਾਮ ਆ kabootar ਜਮਾ ਵੀ ਇਹ।
ਦੂਆ ਪੱਲਾ ਵੀ ਖੋਲਿਓ।
ਜਿੱਦਾਂ ਕਿ ਆਪਾਂ ਕਹਿ ਦਈਏ ਕੋਈ kabootar ਹਿੱਲਦਾ ਏ ਹਨਾ, ਤੇ ਆਪਾਂ ਜੇ ਇਹ ਬਲੱਡ ਨੂੰ ਨਾ ਕੋਈ ਮਿਕਸ ਕਰਾ ਦਈਏ ਨਾ, ਫਿਰ ਵੀਰੇ ਰੁਕ ਜਾਂਦਾ ਬੱਚਾ ਵਧੀਆ। ਮਤਲਬ ਪੰਜੇ ਵੀ ਦਿਖਾ, ਪੰਜੇ ਛੋਟੇ ਛੋਟੇ ਹੁੰਦੇ ਇਹਨਾਂ ਦੇ।
ਪੰਜੇ। ਆ ਪੰਜੇ ਆ ਬਾਈ ਇਹਦੇ।
ਹਾਂ, ਛੋਟੇ ਛੋਟੇ ਪੰਜੇ ਹੁੰਦੇ ਆ। ਹਾਂ
ਠੀਕ ਆ।
ਛੋਟੇ ਪੰਜੇ, ਛੋਟੀ ਜਿਹੀ ਨੋਕ ਹੁੰਦੀ ਆ ਲਾਲ ਸਿਰੇ।
ਨੋਕ ਕਿਹੜੀ? ਨੋਕ ਦਿਖਾਈ ਛੋਟੀ ਜੀ।
ਹੈਂ, ਛੋਟੀ ਜਿਹੀ ਨੋਕਾਂ ਇਹਨਾਂ ਦੀਆਂ, ਐਡੀਆਂ ਨਹੀਂ ਹੈਗੀਆਂ।
ਹਾਂ, ਛੋਟੀ ਜਿਹੀ ਨੋਕ ਆ ਸਾਲੇ ਦੀ ਖਾਲੀ ਜੀ।
ਤੇ ਹੋਰ ਵੀ ਇਹਨਾਂ ਨਾਲ ਦੇ।
ਜ਼ਿਆਦਾ ਬੜੀਆਂ ਨਹੀਂ। ਲਓ ਜੀ, ਅਗਲੇ kabootar ਦਾ ਸ਼ੌਂਕ ਕਰੋ।
ਤੇ ਬਾਈ ਇਹਦਾ ਵੀ ਵਧੀਆ ਰਿਕਾਰਡ ਰਿਹਾ ਬੱਚੇ ਦਾ, ਕਿਉਂਕਿ ਪਹਿਲਾਂ ਤਾਂ ਇਹ ਬੱਚਾ ਚਿੱਟੀਆਂ ਅੱਖਾਂ ਦੇ ਦੋਹੇ ਆ ਇਹਦੇ ਪਿਓ ਮਾਂ, ਤੇ ਉੱਡਿਆ ਨਹੀਂ ਹੈਗਾ ਪਹਿਲਾਂ ਤਾਂ ਜਮਾਂ ਹੀ ਬਿਲਕੁਲ ਵੀ। ਤੇ ਜਦੋਂ ਉੱਡਿਆ ਬਾਈ ਇਹ ਫਿਰ ਪਰ ਪੁਰ ਝਾੜ ਕੇ, ਤਾਂ ਫਿਰ ਪੂਰਾ ਇਹ ਅਸਮਾਨ ਨੂੰ ਛੂਹ ਕੇ ਆਇਆ ਪੂਰਾ।
ਪੱਲੇ ਦਿਖਾਇਓ।
ਫਿਰ ਉਸ ਤੋਂ ਬਾਅਦ ਨਹੀਂ ਉੱਡਿਆ, ਰੋਕ ਲਿਆ ਤਾਂ ਫਿਰ। ਇਹਦੇ ਵੀ ਪੱਲੇ ਐਨ ਗੁੰਦਵੇਂ ਆ,
ਦੂਆ ਪੱਲਾ ਦਿਖਾਇਓ।
ਉੱਚਾ ਵਾਲਾ ਹੀ ਰੰਗ।
ਇਹ ਬਾਈ ਆਪਾਂ ਨੇ ਛੱਡਣੇ ਐ ਐਤਕੀ ਇਹ ਹੁਣ। ਅਸੀਂ ਜਾਣੀ ਕਿ ਘਰਾਂ ਦਾ ਚੈੱਕ ਕਰ ਲਏ ਤੇ ਪਿਛਲੇ ਸਾਲ ਲੇਟ ਹੋ ਗਏ ਤੇ ਨਾ, ਜਦੋਂ ਗਰਮੀਆਂ ਦੀਆਂ ਬਾਜ਼ੀਆਂ ਲੰਘ ਗਈਆਂ ਦੀਆਂ, ਉਹਦੇ ਬਾਅਦ ਫਿਰ ਇਹ ਛੋਟੇ ਤੇ ਉਸ ਟਾਈਮ। ਫਿਰ ਹੁਣ ਆਪਾਂ ਇਸ ਵਾਰ ਇਹਨਾਂ ਨੂੰ ਦੇਖਾਂਗੇ ਬਾਈ ਛੱਡ ਕੇ ਹਨਾ ਬਾਹਰ। ਘਰ ਪਰ ਤਾਂ ਮਾੜੇ ਮੋਟੇ ਆਪਾਂ ਨੇ ਵਿੱਚ ਨੂੰ ਛੱਡ ਲਏ ਤੇ ਵਿੱਚ ਨੂੰ ਛੱਡ ਰਹਿ ਗਏ ਤੇ ਆਪਣੇ ਜਿਹੜੇ ਐਤਕੀ ਛੱਡਣੇ ਆ ਆਪਾਂ ਨੇ।
ਇਹ ਵੀ ਜਾਮ ਆਪਣਾ ਹੋ। ਮੈਂ ਕਿਹਾ ਤਾਂ ਡੱਬੀ ਦੇ ਦੋ ਕੱਢੇ ਤੇ ਨਾ, ਡੱਬੀ ਨੇ ਨੀਲੀ ਨੇ ਹਨਾ।
ਅੱਛਾ, ਇਹ ਦੂਆ ਉਹਦਾ।
ਹਾਂ, ਤੇ ਉਹਨਾਂ ਚੋਂ ਆ ਇਹ ਆ ਦੂਆ ਝਾਕਾ।
ਇਹ ਰੰਗ ਲੱਗਿਆ ਵਾ ਤਾਂ ਹੀ ਪਹਿਲਾਂ ਦਾ। ਦਿਖਾਇਓ ਮਾੜਾ ਜਿਹਾ, ਅੱਖ ਦਿਖਾਇਓ ਇਹਦੀ।
ਅੱਖ ਕਾਲੀਆਂ ਦੀਆਂ ਇਹ।
ਹਾਂ, ਕਾਲੀਆਂ ਇਸ ਅੱਖਾਂ ਜਿਹਾ, ਕਾਲੀਆਂ ਅੱਖਾਂ ਦਾ।
ਹਾਂ, ਇਹ ਦਬਾਜ ਕਬੂਤਰੀ ਕੇ ਜਰਦੇ kabootar ਦੇ ਆ।
ਪੰਜੇ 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 ਆ ਬਾਈ।
ਆਹ ਪੰਜੇ ਇਹਦੇ।
ਠੀਕ ਆ। ਇਹ ਜਾਣੀ ਕਿ ਆਪਾਂ ਇਸ ਸੀਜ਼ਨ ਉਡਾਣੇ ਆ ਬਾਈ ਇਹ ਸਾਰੇ ਜਿਹੜੇ ਤੁਹਾਨੂੰ ਸ਼ੌਂਕ ਕਰਾ ਰਹੇ ਆ ਆਪਣੇ ਕਬੂਤਰਾਂ ਦਾ ਨਾ।
ਬਿਲਕੁਲ।
ਇਹ ਕਿਹੜੇ ਬੱਚੇ ਉਹਦਾ ਬੱਚਾ ਬਾਈ ਇਹ?
ਇਹ ਬਾਈ ਕਬੂਤਰੀ ਆਪਣੇ ਕੋਲ ਛਾਖੀ ਕਬੂਤਰੀ ਇਹ ਵੀ।
ਇਹ ਕਬੂਤਰੀ ਹੈ।
ਇਹ ਜੋੜਾ ਵੀਰੇ ਕਾਲੀਆਂ ਦਾ kabootar ਆ ਤੇ ਕਬੂਤਰੀ ਆ ਕਮੰਡਲੀ ਜੀ ਕਬੂਤਰੀ ਇੱਕ।
ਅੱਖ ਦਿਖਾਇਓ ਪਹਿਲਾਂ।
ਇਹ ਬੱਚਾ ਕਾਲੀਆਂ ਦਾ ਇਹ ਹੈ, ਮਧਰੇ ਕੱਦ ਦੀ ਕਬੂਤਰੀ ਇਹ, ਤੇ ਉਡਾਰ ਨੂੰ ਵੀਰੇ ਬਹੁਤ ਜਾਹਲ ਇਹ। ਅਗਲਾ ਹੁਣ ਵੀ ਨੋਕ ਮੂੰਹ ਪੱਟਦੀ ਆ।
ਠੀਕ ਆ। ਪੱਲੇ ਦਿਖਾਇਓ।
ਅਡਾਰ ਕਿੰਨੀ ਤੇ ਨਹੀਂ ਹੈ।
ਪੱਲੇ।
ਇਹਦੇ ਹੈਗੇ ਤੇ ਸਾਤੇ ਬਾਰੇ ਤੇ ਲਾਲ, ਹੁਣ ਝੜ ਗਏ ਪਰ ਲਾਲ ਸਾਤਿਆਂ ਦੀ ਉੱਡਦੀ ਹੁੰਦੀ ਸੀ। ਇਹਦੇ ਇੱਕ ਦਿਨ ਇਦਾਂ ਹੀ ਇੱਕ ਦਿਨ ਬੱਚੇ ਕੱਢੇ ਵੀ ਉੱਡ ਗਈ ਇਦਾਂ ਹੀ ਖੁੱਡੇ ਦੇ ਵਿੱਚ ਤੇ ਇਹ ਤੇ 2:30-3 ਵਜੇ ਬੈਠੀ ਆ ਛਤਰੀਆਂ ਮੈਂ ਭੜਕਾ ਕੇ ਮੇਰਾ ਸਾਰਾ ਦਿਨ ਫੁੱਟ ਗਿਆ ਉਦੋਂ।
ਪੰਜੇ ਦਿਖਾਇਓ।
ਪੰਜੇ ਇਹਦੇ ਛੋਟੇ ਛੋਟੇ ਹੀ ਆ, ਨੋਕ ਵਰਗੀ ਆ। ਬੱਚੇ ਕੱਢੇ ਵੇ ਹੋਣੇ ਨੇ। ਆਹ ਇਹਦੇ ਬੱਚੇ ਬੈਠੇ ਆ, ਕਿੱਥੇ ਆ? ਇੱਕ ਤਾਂ ਆਹ ਇਹਦਾ ਬੱਚਾ, ਇੱਕ ਆਹ ਇਹਦਾ ਬੱਚਾ ਹੈ। ਆ ਚੋਗਾ ਦੇਖ ਰਿਹਾ ਦੇਖ ਇਹਦਾ।
ਅੱਛਾ,
ਹਾਂ, ਇਹਦੇ ਦੋ ਬੱਚੇ ਆ, ਇੱਕ ਆਹ ਇੱਕ ਆਹ।
ਇਹ ਜੋੜਿਆਂ ਵਾਲੀ ਹੈ, ਕਬੂਤਰੀ ਬਣੀ ਹੋਈ
ਹਾਂ, ਥੋੜੀ ਆ।
ਇਹ।
ਇਹ ਆ ਕਬੂਤਰ ਵੀਰੇ, ਇਹ ਆਪਣੇ ਕੋਲ ਲਾਲ ਸਰਿਆਂ ਦਾ ਪੱਠਾ ਹੈ ਜੀ, ਜਿਹੜੀ ਮੈਂ ਪਹਿਲਾਂ ਲਾਲ ਸਰੀ ਦਿਖਾਈ ਆ, ਆ ਉਹਨਾਂ ਚੋਂ ਆ ਇਹ।
ਹਾਂ, ਇਹਦੀ ਵੀ ਅੱਖ ਉਹਦੇ ਵਰਗੀ ਉਹ ਹਨਾ ਐਨ।
ਸੇਮ ਆ, ਸੇਮ, ਹਾਂ, ਉਦਾਂ ਹੀ।
ਆਹ ਬੈਠਾ ਇੱਕ ਇਹਦੇ ਨਾਲ ਦਾ ਅੱਖ ਵਾਲਾ।
ਹਾਂ, ਲਾਲ ਸਰੀ ਨਾਲ ਦਾ ਹੀ ਆ। ਤੇ ਉੱਡਿਆ ਵੀਰੇ ਬਹੁਤ ਵਧੀਆ ਇਹ ਵੀ। ਇਹ ਕਬੂਤਰ ਦਾ ਪਤਾ ਕਿਆ ਹੋਇਆ, ਇਹ ਕਬੂਤਰ ਇੱਕ ਦਿਨ ਅਸੀਂ
ਪੰਜੇ ਦਿਖਾਇਓ। ਆਹ ਸੱਚ ਆਪਣੇ ਪੱਲੇ ਪੱਲੇ ਖੋਲ ਕੇ ਦਿਖਾਇਓ।
ਉਹੀ ਬਾਤ ਕੁੱਕਣਾ ਹੀ ਗੁੰਦ ਐਨ ਪੱਲੇ
ਹਲੇ ਉੜਨੇ ਨੂੰ ਕਰਦੇ ਹੁਣ ਤਾਂ ਨਿਕਲ ਗਏ।
ਜ਼ੋਰ ਦਾ ਕਹਿੰਦਾ ਛੱਡ ਦੇ, ਇੰਨੀ ਘੁੱਟ ਕੇ ਫੜਿਆ ਮੈਂ ਰੋਕੇ ਵੇ, ਹੁਣ ਟਾਈਮ ਹੋ ਗਿਆ ਨਾ। ਦੇਖ ਲੈ ਹੁਣ ਆਲੇ ਕਿਆ ਕਰੂ, ਉਹਦੇ ਪੰਜੇ ਲੋਕ ਲਾਉਣ ਦੇ ਤਾਂ ਲੋਟ ਰਹਿਣਾ ਇਹਨਾਂ ਨੇ।
ਕੀ ਸਾਲਾ ਨਿਕਲ ਨਾ ਜਾਵੇ ਹੱਥ 'ਚ ਤਾਂ।
ਉੱਡ ਗਿਆ ਫਿਰ ਦੇਖਣਾ ਟਾਈਮ, ਫਿਰ ਮੈਨੂੰ ਇੱਕ ਠੰਡਾ ਹੋਊਗਾ ਮੌਸਮ, ਵੈਰੀ ਦਾ ਨਹੀਂ ਪਤਾ ਹੁੰਦਾ।
ਠੀਕ ਆ। ਪਹਿਲਾਂ ਕਬੂਤਰ ਦਿਖਾਏ ਤੇ ਵਿੱਚ ਪੱਠੇ ਆਪਣੇ ਦਿਖਾਏ ਵੀ ਤੇ ਪਹਿਲਾਂ ਇਹ ਕੁਛ ਕੁ ਆਪਣੇ ਰਹਿ ਗਏ ਤੇ ਜਿਨ੍ਹਾਂ ਦੇ ਮਤਲਬ ਦਿਖਾਉਣੇ ਤੇ ਰਹਿ ਗਏ ਤੇ ਕੁਛ ਆਪਣੇ ਵਿੱਚ ਵੀ ਖੁੱਡੇ ਦੇ ਹੈਗੇ ਇੱਧਰ ਆਪਣੇ ਪੱਠੇ ਆਪਾਂ ਜਿਹੜੇ ਕੱਢੇ ਵੀ ਇਹਦੇ ਵਿੱਚ ਆ ਬੈਠੇ ਆ ਨਾ।
ਉਹ ਵਿੱਚੇ ਆ ਉਹ ਤਾਂ ਹਲੇ ਇੰਨੇ ਫਿਰ ਕੱਢ ਨਹੀਂ ਹੁੰਦੇ ਹੈਗੇ। ਹੈਲੋ,
ਆਹ ਦੇਖੋ, ਕਬੂਤਰੀ ਵੀ ਬੈਠੀ ਹੈ ਬੱਚਿਆਂ ਵਾਲੀ।
ਵਧੀਆ ਜੀ ਵਧੀਆ, ਐਨ ਵਧੀਆ।
ਠੀਕ ਆ ਜੀ।
ਆਣੇ ਆ ਭਰਾ ਨੇ ਯਾਰ।
ਇਹ ਜਿਹੜੇ ਆਪਣੇ ਰਹਿ ਗਏ ਤੇ ਬਾਈ ਕਬੂਤਰ ਉੱਦਣ ਸ਼ੌਂਕ ਕਰਾਉਣ ਤੇ ਆਪਾਂ ਨੇ ਉਹ ਦਿਖਾਏ ਐਤਕੀ ਇਹ।
ਹਾਂ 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 ਹਾਂ,
ਠੀਕ ਆ ਜੀ। ਬਾਕੀ ਇੱਧਰ ਵੀ ਹੈਗੇ ਆ ਆਪਣੇ ਹਲੇ
ਅੱਛਾ ਅੱਛਾ,
ਆ ਜਿਹੜੇ ਬਚੇ ਆ ਬਾਈ, ਚਾਰ ਕੁ ਬਚੇ, ਚਲੋ ਪਲ ਜੂਗੇ ਮਹਾਂ ਇਹ ਹਨਾ।
ਹਾਂ ਵਧੀਆ ਉੱਡਿਆ ਕਬੂਤਰ ਹੈ।
ਬਾਕੀ ਆ ਬੈਠੇ ਆ ਬਾਈ ਜਾਲ ਵਿੱਚ, ਸਾਰੇ ਜਾਲ 'ਚ ਛੱਡੇ ਵੇ ਆਪਾਂ।
ਆ ਘਰੇ ਆ ਗਿਆ ਤਾਂ
ਬਾਈ ਵੀਡੀਓ ਵਧੀਆ ਲੱਗਦੀ ਹੈ, Like Comment Share ਜ਼ਰੂਰ ਕਰਦੇ ਕਰੋ, ਤੁਹਾਡੇ ਉਹਦੇ ਨਾਲ ਆਪਾਂ ਨੂੰ ਹੌਸਲਾ ਮਿਲ ਜਾਂਦਾ ਹਨਾ।
ਅੱਛਾ, ਤੈਨੂੰ ਚਾਹੀਦਾ
ਬਾਕੀ ਇੰਨੀ ਕੁ ਵੀਡੀਓ ਕਬੂਲ ਕਰਿਓ, ਮਿਲਦੇ ਆ ਕਿਸੇ ਅਗਲੀ ਵੀਡੀਓ ਵਿੱਚ।
ਮੈਂ ਕੋਈ ਨਹੀਂ, ਮੈਂ ਕਬੂਤਰ ਲਿਆਉਂਗਾ।
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਇੱਕ ਆਪਣਾ ਕਬੂਤਰ ਬਈ ਉੱਡਦਾ ਵੀ ਆ ਪੱਠ ਬੱਚਾ, ਆਹ ਐਡਾ ਹੱਥ ਦਾ ਸਾਲਾ ਇਹ, ਮੈਂ ਚਲੋ ਉੱਡ ਜੂਗਾ ਇਹ।
ਬਾਜੀ ਤਾਂ ਆਈ ਜਿੱਧਰ ਬਾਜੀ ਕਰਾਉਂਗਾ।